ਨਜ਼ਾਰਾ ਆ ਰਿਹਾ ਸਾਰੇ, ਦੇਖੋ ਤੁਸੀਂ, ਸਾਰੇ ਖੇਡਦੇ ਫਿਰਦੇ ਇੱਥੇ ਵਧੀਆ ਨਜ਼ਾਰੇ ਨਾਲ। ਆ ਚੋਬਰ ਇੱਥੇ ਖੜੇ ਠਰਕੀ ਆਸ਼ਕੀਆਂ ਕਰੀ ਜਾਂਦੇ ਖੜੇ ਦੋਨੇ।
बात तो सही है, <laughs> दौड़ना तो पड़ता है।
ਓ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to another video. ਤੇ ਅੱਜ ਕੀ ਹੋਇਆ, ਜਦੋਂ ਮੈਂ ਉੱਠਿਆ ਨਾ, ਫੋਨ ਫੋਨ ਚਲਾ ਰਿਹਾ ਸੀਗਾ ਸਵੇਰ, ਤੇ ਪਤਾ ਨਹੀਂ ਕੀ ਦਿੱਕਤ ਆਈ ਹੈ ਚ ਕੀ ਨਹੀਂ ਇਹਦੀ, ਮਤਲਬ ਚੱਲਦਾ ਚੱਲਦਾ ਸੁੱਚ ਆਫ ਹੋ ਜਾਂਦਾ। ਤੇ ਮੈਂ ਬੈਟਰੀ ਹੈਲਥ ਵੀ ਚੈੱਕ ਕਰੀ ਇਹਦੀ, ਤੇ ਚੁਹੱਤਰ ਪਰਸੈਂਟ ਬੈਟਰੀ ਹੈਲਥ ਰਹਿ ਗਈ। ਮੈਨੂੰ ਲੱਗਿਆ ਜਿਵੇਂ ਇਦਾਂ ਜਿਵੇਂ ਇਹਦੇ ਵੀ ਬੈਟਰੀ ਬੂਟਰੀ 'ਚ ਦਿੱਕਤ ਆ, ਤੇ ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਅੱਜ ਤੜਕੇ ਤੜਕੇ ਪੈਸੇ ਲੱਗਣ ਨੂੰ ਥਾਂ ਹੋ ਗਈ ਬਾਬਿਓ। ਤੇ ਮੈਂ ਤਾਂ ਬਲੌਗ ਵੀ ਸ਼ੂਟ ਕਰਨਾ ਸੀਗਾ, ਫਿਰ ਦੇਖਿਆ ਵੀ ਫੋਨ 'ਚ ਦਿੱਕਤ ਆਈ ਪਈ ਆ। ਦੋ ਤਿੰਨ ਵਾਰੀ ਸੁੱਚ ਆਫ ਸੱਚ ਆਫ ਕਰਕੇ ਖੋਲ੍ਹਿਆ, ਨਹੀਂ ਸੈੱਟ ਆਇਆ। ਤੇ ਮਾੜਾ ਮੋਟਾ ਊਂ ਦੇਖੇ ਪੰਗੇ ਪੁੰਗੇ ਲੈ ਕੇ, ਫਿਰ ਮੈਂ ਦੇਖਿਆ ਵੀ ਆਪਣੇ ਵੱਸ ਦੀ ਗੱਲ ਹੈ ਨਹੀਂ ਗੀ, ਤੇ ਮੈਨੂੰ ਪਤਾ ਲੱਗਿਆ ਵੀ ਫਿਰ ਮਿਸਤਰੀ ਕੋਲੇ ਜਾਣਾ ਪਊਗਾ ਹੁਣ ਆਪਾਂ ਨੂੰ ਦੁਕਾਨ ਤੇ ਲੈ ਕੇ। ਤੇ ਲਓ ਵੀ ਬਾਬਿਓ, ਫਿਰ ਕੱਪੜੇ ਕੁੱਪੜੇ ਪਾਉਂਦੇ ਆ, ਫਿਰ ਆਪਾਂ ਤਿਆਰ ਸ਼ਿਆਰ ਹੋ ਲਈਏ ਮਾੜਾ ਮੋਟਾ, ਫਿਰ ਬਾਹਰ ਅੰਦਰ ਜਾਣਾ ਤੁਹਾਨੂੰ ਪਤਾ ਹੀ ਆ, ਤਿਆਰ ਸ਼ਿਆਰ ਹੋ ਕੇ ਜਾਣਾ ਪੈਂਦਾ। ਇੱਦਾਂ ਦਾ ਕਿੱਥੇ ਵਗ ਜਾਈਏ। ਇੰਡੀਆ ਤਾਂ ਚਲੋ ਵਗ ਵੀ ਜਾਂਦੇ ਸੀ ਐਂ ਬਸ ਚੱਪਲਾਂ ਚੁੱਪਲਾਂ 'ਚ ਹੀ, ਤੇ ਇੱਥੇ ਬਸ ਇੰਨਾ ਵੀ ਬੂਟ ਬਾਟ ਪਾ ਕੇ ਜਾਂਦੇ ਆ ਤਾਂ ਫਿਰ ਜੇ ਉੱਦਾਂ ਚੱਪਲਾਂ ਚੱਪਲਾਂ 'ਚ ਚੱਪਲਾਂ ਚੱਪਲਾਂ 'ਚ ਵਗ ਜਾਈਏ ਤਾਂ ਫਿਰ ਸਾਰੀ ਜਨਤਾ ਹੀ ਦੇਖਦੀ ਆ ਇੱਧਰ ਮੂੰਹ ਬੰਨੀ, ਫਿਰ ਹੋਰੋਂ ਜੇ ਲੱਗਦਾ ਗਾ। ਤੇ ਹੁੰਨੇ ਆ ਫਿਰ ਤਿਆਰ ਤਿਉਰ ਲੈ ਕੇ ਚੱਲਦੇ ਨੂੰ ਦੁਕਾਨ ਤੇ, ਤੇ ਦੇਖਦੇ ਆ ਕੀ ਗੱਲਬਾਤ ਆ ਕੀ ਨਹੀਂ, ਪੁੱਛਦੇ ਆ ਉਹਨੂੰ, ਚੈੱਕ ਕਰਾਉਂਦੇ ਆ ਇਹਦੇ 'ਚ ਕੀ ਰੌਲਾ ਕੀ ਨਹੀਂ। ਮੇਰੇ ਹਿਸਾਬ ਨਾਲ ਤਾਂ ਬਾਕੀ ਬੈਟਰੀ ਦਿੱਕਤ ਹੋ ਸਕਦੀ ਹੈ, ਕਿਉਂਕਿ ਚੁਹੱਤਰ ਪਰਸੈਂਟ ਬੈਟਰੀ ਹੈਲਥ ਰਹਿ ਗਈ ਸੀ, ਤੇ ਮੈਨੂੰ ਇਦਾਂ ਹੀ ਲੱਗਿਆ ਗਾ ਵੀ ਬੈਟਰੀ 'ਚ ਦਿੱਕਤ ਆ। ਬਾਕੀ ਦੇਖਦੇ ਆ, ਚੱਲਦੇ ਆ ਆਪਾਂ ਦੁਕਾਨ ਤੇ, ਤੇ ਮਿਲਦੇ ਆ ਤੁਹਾਨੂੰ ਤਿਆਰ ਸ਼ਿਆਰ ਹੋ ਕੇ, ਕੱਪੜੇ ਲੀੜੇ ਪਾ ਲਾਂ ਮੈਂ ਨਹਾ ਨੂਹ ਕੇ, ਤੇ ਫਿਰ ਮਿਲਦੇ ਆ ਤੁਹਾਨੂੰ। ਚੰਗਾ ਜੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਪਹੁੰਚੇ ਆ ਭਰਾ ਹੋਰਾਂ ਕੋਲੇ। ਹਾਂਜੀ, ਕੀ ਪਰੇਸ਼ਾਨੀ ਹੋ ਗਈ ਸੀ?
ਥੋੜੀ ਫੋਨ 'ਚ ਦਿੱਕਤ ਆਈ ਸੀਗੀ, ਹੋਰ ਤਾਂ ਕੋਈ ਚੱਕਰ ਵਾਲੀ।
ਹੂੰ। ਹਾਂਜੀ ਦੋਸਤੋ, ਮੈਂ ਤਾਂ ਤੁਹਾਨੂੰ ਇੱਕ ਹੀ ਗੱਲ ਕਹੂੰਗਾ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਤੇ ਬਾਕੀ ਆ ਭਰਾ ਜੀ ਬੈਠੇ ਆ, ਇਹ ਦੱਸਣਗੇ।
ਓਕੇ
ਦੱਸੋ ਜੀ।
ਬਾਬੇ, ਉਹ ਗੱਲ ਏਦਾਂ ਹੋਈ ਕਿ ਤੜਕੇ ਤੜਕੇ ਤੁਹਾਨੂੰ ਪਤਾ ਹੀ ਆ ਵੀ ਆਪਣਾ ਹੋ ਗਿਆ ਫੋਨ ਖਰਾਬ, ਚੱਲਦਾ ਚੱਲਦਾ ਹੋ ਜਾਂਦਾ ਸੁੱਚ ਆਫ, ਪਤਾ ਨਹੀਂ ਕੀ ਦਿੱਕਤ ਹੈ ਤੇ ਕੀ ਨਹੀਂ। ਤੇ ਆਪਾਂ ਲੱਖੂ ਨੂੰ ਫੋਨ ਫੋਨ ਕੀਤਾ ਸੀ ਵੀ ਐਂ ਕਰਕੇ ਆਪਣੇ ਫੋਨ 'ਚ ਦਿੱਕਤ ਆਈ ਆ, ਤੇ ਵੀ ਆਪਾਂ ਫੋਨ ਫੋਨ ਸਹੀ ਕਰਾਉਣ ਜਾਣਾਗਾ। ਬਾਕੀ ਦੇਖਦੇ ਆ ਕੀ ਪਤਾ ਕੋਈ ਹੋਰ ਲੈ ਲਈਏ, ਐਕਸਚੇਂਜ ਕਰਾ ਲਈਏ। ਬਾਕੀ ਦੇਖਦੇ ਆ ਦੁਕਾਨ ਤੇ ਜਾ ਕੇ ਕੀ ਸਲਾਹ ਬਣਦੀ ਆ। ਲੱਖੂ ਨੂੰ ਆਪਾਂ ਫੋਨ ਫੋਨ ਕਰਕੇ ਦੱਸਤਾ ਸੀ ਸਾਰੀ ਗੱਲ ਵੀ ਇੱਦਾਂ ਇੱਦਾਂ ਗੱਲ ਆ ਤੇ ਤੂੰ ਪਹੁੰਚ ਜਾ। ਲੱਖੂ ਆਪਣੇ ਕੋਲੇ ਪਹੁੰਚ ਚੁੱਕਿਆ, ਤੇ ਆਪਾਂ ਨਹਾ ਧੋ ਕੇ ਵਧੀਆ ਤਿਆਰ ਸ਼ਿਆਰ ਹੋ ਗਏ ਆ। ਤੇ ਹੁਣ ਆਪਾਂ ਚੱਲਦੇ ਆਂ ਵੀ ਬਾਹਰ ਬਾਹਰ ਜਾਂਦੇ ਆ, ਦੁਕਾਨ ਵਾਲੇ ਨਾਲ ਗੱਲ ਗੁੱਲ ਕਰਦੇ ਆ ਜਾ ਕੇ ਵੀ ਕੀ ਦਿੱਕਤ ਆ ਕੀ ਨਹੀਂ। ਤੇ ਬਾਕੀ ਹੋਰ ਭਾਜੀ ਠੀਕ ਹੋ? ਵਧੀਆ
ਵਧੀਆ ਜੀ ਵਧੀਆ, ਓਕੇ ਰਿਪੋਰਟ ਆ ਬਸ ਜਮਾ। ਬਾਕੀ ਯਾਰ ਤੁਹਾਨੂੰ ਮੈਂ ਇੱਕ ਗੱਲ ਕਹਿਣੀ ਸੀ, ਆ ਆਪਣਾ ਚੈਨਲ ਆ ਓਕੇ ਰਿਪੋਰਟ, ਸਬਸਕ੍ਰਾਈਬ ਕਰ ਲਿਓ ਯਾਰ ਵੀਰ।
ਅੱਛਾ, ਹਾਂ, ਦਿਖਾ ਦਿਓ, ਦਿਖਾ ਦਿਓ, ਨੇੜੇ ਕਰਕੇ ਦਿਖਾ ਦਿਓ ਮਾੜਾ ਜਿਹਾ।
ਆਹ ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਦੇਖੋ, ਆਹ ਆਪਣਾ ਚੈਨਲ ਆ ਓਕੇ ਰਿਪੋਰਟ, ਤੇ ਥੋੜਾ ਜਿਹਾ ਸਬਸਕ੍ਰਾਈਬ ਕਰ ਲਿਓ ਯਾਰ। ਵਧੀਆ ਆਪਾਂ ਨਵਾਂ ਪੇਜ ਬਣਾਇਆ ਗਾ।
ਹਾਂ,
ਵਧੀਆ ਹੈਗਾ, ਘੈਂਟ ਆ। ਸ਼ੇਅਰ ਸ਼ੂਰ ਕਰਿਆ ਕਰੋ ਯਾਰ,
ਹਾਂ, ਦੱਬ ਕੇ
ਲਾਈਕ ਫੋਲੋ ਦੱਬ
ਐ ਤੁਹਾਡੇ ਕਰਕੇ ਯਾਰ ਤੁਹਾਨੂੰ ਪਤਾ ਹੀ।
ਲਾਈਕ ਲੂਈ ਲਾਈਕ ਲੂਈ ਕਰਿਆ ਕਰੋ। ਪੂਰਾ ਬਲੌਗ ਤੁਹਾਡਾ ਭਰਾ ਨੇਰੀਆਂ ਠਾ ਦੂਗਾ ਬਲੌਗ ਵਾਲੀਆਂ।
ਗਰਦਾਂ ਗਰਦਾਂ ਮੈਂ ਕਹਿਣਾ ਜਿਵੇਂ ਰਾਜਸਥਾਨ ਚ ਆਉਂਦੀਆਂ ਨਾ ਉਵੇਂ
ਬਸ
ਤੂੜਾਂ ਤੂੜਾਂ
ਥੋੜਾ ਜਿਹਾ ਰਾਤ ਆ ਫੋਨ ਨੇ ਬੜਾ ਖਰਾਬ ਕੀਤਾ, ਕਿਉਂਕਿ ਰਾਤ ਰਾਤ ਤਾਂ ਚੱਲੀ ਗਿਆ,
ਹੁਣ ਆਪਾਂ ਨਵਾਂ ਦਵਾ ਲੈਣਾ, ਟੈਨਸ਼ਨ ਨਾ ਲੈ, ਟੈਨਸ਼ਨ ਨਹੀਂ ਲੈਣੀ ਜੀ।
ਰਾਤ ਰਾਤ
ਨਵਾਂ ਦਵਾ ਲਿਆਵਾਂਗੇ, ਨਵਾਂ ਦਵਾ ਲਿਆਵਾਂਗੇ।
ਰਾਤ ਰਾਤ ਤਾਂ ਚੱਲੀ ਗਿਆ। ਇੱਕ ਬਲੌਗ ਸ਼ੂਟ ਵੀ ਹੋ ਗਿਆ ਸੀ, ਬਲੌਗ ਪੇਂਡਿੰਗ 'ਚ ਪਿਆ, ਹਜੇ ਮੈਂ ਪਾਇਆ ਨਹੀਂ ਉਹ। ਤੇ ਫੋਨ ਥੋੜਾ ਜਿਹਾ ਉਹ ਹੋ ਗਿਆ ਸੀ, ਖਰਾਬ ਹੋ ਗਿਆ, ਸੁੱਚ ਆਫ ਹੋ ਜਾਂਦਾ, ਆਪੇ ਚੱਲ ਪੈਂਦਾ ਬੰਦਾ, ਇਦਾਂ ਜਿਹਾ ਹੋਈ ਜਾਂਦਾ।
ਚਲਿਏ ਫਿਰ, ਟਾਈਮ ਕਾਫੀ ਹੋ ਰਿਹਾ।
ਹਾਂ, ਤਿੰਨ ਵੱਜ ਗਿਆ ਵੀ ਬਾਬੇ ਸ਼ਾਮ ਦੇ, ਤੇ ਚੱਲਦੇ ਆ ਹੁਣ ਤੁਹਾਨੂੰ ਬਾਹਰਲਾ ਵਿਊ ਦਿਖਾਉਂਦੇ ਆ। ਚੰਗਾ ਜੀ। ਲਓ ਵੀ ਬਾਬਿਓ, ਦੁਕਾਨ ਤੇ ਹੋ ਗਏ ਆ ਪਹੁੰਚ ਆਪਾਂ। ਆਰੀ ਦੁਕਾਨ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਉਹਨੂੰ ਬੈਟਰੀ ਬੂਟਰੀ ਦੀ ਦਿੱਕਤ ਆ ਕਿ ਕਾਹਦੇ ਚ ਆ। ਆਇਓ ਕਰਾਂ।
Ինչ ա պետք։
ਲਓ
Լավ եմ, դու ոնց ես, բրատ ջան։ Լավ, թույլ։
ਅੱਸੀ ਜ਼ੀਰੋ ਸੱਤ ਛੇ ਛੇ
Cover,
ਬੈਟਰੀ
ਏਸੀ battery
battery, բատարե,
battery problem. ਹਾਂ
յոթ չորս,
ਹਾਂ, ਯੋ ਥਾਣਾ ਸੰਤੋਰ
ਤਾ, ताज़ा बैटरी।
փոխ, հազար,
हाँ, इसका ऑफ होगा
ਫਿਰ ਏਸੀ
ਹੂੰ ਹਾਇਰਨ ਮੁੰਡੇ ਦੀ ਕਹਿੰਦੇ ਘੈਂਟ ਆ।
इसका।
ਬੜਾ ਮੋਟਾ ਹੋ ਗਿਆ ਲੱਖੂ, ਕੀ ਖਾਣ ਲੱਗ ਗਿਆ ਹੋਏ ਹੈ ਲੱਖੂ?
हाँ जी,
ਕੀ ਖਾਣ ਲੱਗ ਗਿਆ? ਬੜਾ ਮੋਟਾ ਹੋ ਗਿਆ ਯਾਰ।
कुछ नहीं बस
ਕੰਮ ਧੰਦਾ ਘੱਟ ਕਰੀਦਾ, ਮੋਟਾ ਹੋਣਾ ਹੀ ਆ।
Հայերեն խոսում ես, հինգ հազար հինգ հարյուր։
ਓਰੀਜਨਲ
No original։
Original
Original-ը քսան հազար original։
Original ਕਿਸਾਨ ਗਾਰੰਟੀ
Հա։
ਗਾਰੰਟੀ
Գարանտի, բայց պիտի բրո վաղը գաք, որտեվ այսօր արեստավորը
ਵਾਗਾ ਨਾਉ ਨੋ। ਹਾਂ
ਹਿਮ
գործի գործի չի այսօր արեստավորը։
ਹਿਮਸ
ਐਮ ਐਮ ਸੇ
Չէ, հիմա նոր։
ਕਹਿੰਦੇ ਬੈਟਰੀ ਹੁਣ ਹੈ ਨੀ ਗੀ, ਇਸ ਕਰਕੇ ਕੱਲ ਨੂੰ ਆ ਜਿਓ, ਬਾਕੀ ਦੇਖਦੇ ਆ।
Մնաց վաղը։
ਵਾਗਾ ਵਾਗਾ।
Հա, վաղը։
ਅੱਛਾ। ਲਓ ਜੀ ਬਾਬਿਓ, ਫੋਨ ਫੋਨ ਦੇ ਕੇ ਆਪਾਂ ਆ ਗਏ ਆ। ਆ ਰਸ਼ੀਆ ਮੋਲ ਆ ਇੱਧਰ, ਇੱਧਰਲੇ ਪਾਸੇ, ਅਗਲੇ ਪਾਸੇ ਹੈਗੀ ਆ ਚਰਚ। ਅੱਜ ਇਹਨਾਂ ਦਾ ਕੋਈ ਤਿਉਹਾਰ ਤੂਰ ਹੈਗਾ ਗਾ। ਦੇਖੋ ਤੁਸੀਂ ਦੇਖ ਸਕਦੇ ਹੋ, ਪੂਰਾ ਮਤਲਬ ਮੇਲਾ ਹੀ ਲੱਗਿਆ ਪਿਆ ਗਾ, ਪੂਰੀ ਘੈਂਟ ਗੱਲਬਾਤ ਹੈ। ਤੇ ਦੇਖੋ ਬਹੁਤ ਇਕੱਠ ਹੋਇਆ ਪਿਆ ਇੱਥੇ, ਪੂਰਾ ਰਸ਼ ਹੈਗਾ।
ਹਾਂ, ਝੂਲੇ ਤੇ ਆਇਆ ਓਏ, ਆਇਆ ਇੱਧਰ ਆਇਆ।
ਦੇਖੋ ਤੁਸੀਂ ਚਰਚ ਚੈੱਕ ਕਰੋ, ਚਰਚਾਂ ਬਹੁਤ ਸੋਹਣੀਆਂ ਇੱਥੇ, ਬਹੁਤ ਚਰਚਾਂ ਨੇ। ਤੇ ਆ ਇਹਨਾਂ ਦਾ ਕੋਈ ਹੋਊਗਾ ਕੁਛ ਨਾ ਕੁਛ, ਪਤਾ ਨਹੀਂ ਕੀ ਜੁਗਾੜ ਆ, ਮੇਰੇ ਤਾਂ ਸਮਝੋ ਹੀ ਬਾਹਰ ਹੋਇਆ ਪਿਆ। ਦੋ ਘੋੜੇ ਜੇ ਤੇ ਉੱਤੇ ਬੰਦਾ ਬੈਠਾ ਗਾ।
ਘੋੜੇ ਨਹੀਂ, ਇਹ ਟੱਠੇ ਆ ਬਈ, ਟੱਠੇ।
ਘੋੜੇ ਟੱਠੇ ਆ ਇਹ? ਨਹੀਂ ਨਹੀਂ, ਘੋੜੇ ਆ, ਘੋੜੇ ਆ ਭਾਜੀ, ਭਾਜੀ ਘੋੜੇ ਆ ਯਾਰ।
ਹਾਂ, ਪਹਿਲਾਂ ਵਾਲੇ ਟੱਠੇ ਆ। ਨਹੀਂ, ਘੋੜੇ ਘੋੜੇ ਥੋੜੀ ਹੈ ਯਾਰ।
ਓਏ ਆ ਝੂਲੇ ਦਿਖਾ ਲਈ।
ਚਰਚ ਵਿਊ ਚੈੱਕ ਕਰੋ ਤੁਸੀਂ, ਵਿਊ ਬਹੁਤ ਘੈਂਟ ਆ, ਮਤਲਬ ਲੋਕੇਸ਼ਨਾਂ ਲੋਕੇਸ਼ਨਾਂ ਪੂਰੀਆਂ ਐਂਡ ਆ, ਸਿਰਾ ਗੱਲਬਾਤ ਆ। ਤੇ ਇੱਧਰ ਆਪਣੇ ਕਹਿੰਦੇ ਚੋਬਰੋ ਮੇਲਾ ਵੀ ਲੱਗਿਆ ਹੋਇਆ ਹੈ, ਤੇ ਤੁਹਾਨੂੰ ਮੇਲੇ 'ਚ ਵੀ ਲੈ ਕੇ ਚੱਲਾਂਗੇ, ਮੇਲਾ ਵੀ ਦਿਖਾਵਾਂਗੇ।
ਮੇਲੇ ਨੂੰ ਚੱਲਦੇ ਆ, ਆਜੋ ਮੇਲੇ ਨੂੰ, ਆਜੋ ਮੇਲੇ।
ਆਹ ਸਾਡਾ ਲੱਖੂ ਭਾਜੀ ਫਿਰਦਾ ਗਾ। ਤੇ ਲੱਖੂ ਭਾਜੀ ਮੇਲਾ ਦੇਖਣਾ ਭਾਜੀ?
ਹਾਂਜੀ ਭਾਜੀ, ਝੂਲਾ ਝੂਲਣਾ, ਚੰਡੋਲ ਤੇ ਚੜਨਾ,
ਝੂਲੇ ਝੂਲਾ ਆਹ ਦੇਖੋ ਤੁਸੀਂ, ਝੂਲੇ ਚੱਲੀ ਜਾਂਦੇ ਅੱਗੇ, ਪੂਰੀ ਘੈਂਟ ਗੱਲਬਾਤ ਆ, ਮੈਂ ਕਹਿੰਦਾ ਸਿਰਾ ਲੱਗਿਆ ਪਿਆ।
ਚੰਡੋਲ ਤੇ ਚੜੀ ਆਜੋ।
ਤੇ ਬਸ ਥੋੜਾ ਮੇਰਾ ਫੋਨ ਆਪਾਂ ਦੇ ਜਾਂਦਾ ਸਹੀ ਕਰਾਉਣਾ, ਸੱਚੋ ਤੁਹਾਨੂੰ ਮੈਂ ਦਿਖਾਉਣਾ ਭੁੱਲ ਗਿਆ ਸੀਗਾ। ਉਹ ਅਸੀਂ ਪਿਛਲੀ ਦੁਕਾਨ ਤੇ ਦੇ ਜਾਂਦਾ ਉੱਥੇ ਰਸ਼ੀਆ ਮੋਲ ਤੇ, ਉਹ ਜਦੋਂ ਫੜਨਗੇ ਉਦੋਂ ਥੋੜੀ ਜਿਹੀ ਵੀਡੀਓ ਸ਼ੂਟ ਹੋਈ ਤਾਂ ਮੈਂ ਕਰ ਦੂੰਗਾ। ਤੇ ਇੱਧਰ ਆਪਣੇ ਮੇਲਾ ਚੱਲ ਰਿਹਾ, ਪੂਰੀ ਘੈਂਟ ਗੱਲਬਾਤ ਹੈ। ਮੇਲਾ ਲੱਗਿਆ ਪਿਆ ਇੱਥੇ। ਅੱਜ ਇਹਨਾਂ ਦਾ ਪ੍ਰੋਗਰਾਮ ਆ ਕੋਈ, ਇਹਨਾਂ ਤਿਉਹਾਰ ਧੂਰ ਹੁੰਦਾ ਜਿਵੇਂ ਆਪਣੇ ਹੁੰਦਾ ਉੱਦਾਂ ਹੀ ਇਹਨਾਂ ਦੇ ਹੋਊਗਾ ਕੁਛ ਨਾ ਕੁਛ। ਤੇ ਇੱਥੇ ਮੇਲਾ ਲੱਗਿਆ ਹੋਇਆ, ਨਿੱਕਾ ਜਿਹਾ ਮੇਲਾ ਲੱਗਿਆ ਹੋਇਆ ਹੈਗਾ। ਤੇ ਤੁਸੀਂ ਦੇਖੋ, ਚੈੱਕ ਕਰੋ ਬਾਬਿਓ, ਮੇਲਾ ਚੈੱਕ ਕਰੋ।
ਆ ਜਾਓ।
ਚੱਲੀ ਜਾਂਦੇ ਆ ਪੂਰੇ ਗਾਣੇ ਗੁਣੇ। ਐ ਹੈ ਕਿਆ ਬਾਤਾਂ ਨੇ ਲੱਖੂ।
ਨਜ਼ਾਰੇ ਭਾਜੀ
ਹਾਂ ਵੀ ਲੱਖੂ, ਪੂਰੀ ਘੈਂਟ ਗੱਲਬਾਤ ਹੈ।
ਪੂਰੀ ਭਾਜੀ ਪੂਰੀ।
ਦੇਖੋ ਮੇਰੇ ਵੀਰੋ, ਕਹਿੰਦੇ ਜਹਾਜ਼ ਲਾ ਰੱਖਿਆ ਚੋਬਰਾਂ ਨੇ, ਹੈਲੀਕਾਪਟਰ ਡਾ ਦਿੰਦੇ ਆ।
ਉੱਡਣਾ ਜਾਣਾ ਇੰਡੀਆ ਚੜ ਕੇ, ਇੰਡੀਆ ਚੜ ਕੇ ਜਾਣਾ।
ਹੈ ਇੰਡੀਆ, ਇੰਡੀਆ ਕੀ ਕਰਾਂਗੇ, ਇੱਥੇ ਨਹੀਂ ਆ ਰਿਹਾ ਪਤੰਦਰਾ।
ਚੜ ਚੱਲਦੇ ਆਂ, ਜਹਾਜ਼ ਲੱਗਿਆ ਪਿਆ।
ਪੂਰੀ ਘੈਂਟ ਗੱਲਬਾਤ ਆ। ਆਹ ਪਤਾ ਨਹੀਂ ਕੀ ਬਣੀ ਬੈਠੀ ਹੈ ਕੀ ਵਿਚਾਰੀ।
ਸ਼ੇਰ ਸ਼ੇਰਨੀ ਸ਼ੇਰਨੀ
ਆਇਓ ਬਾਈ, ਅੱਗੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਆ। ਕੁਲਫੀਆਂ, ਕੁਲਫੀਆਂ ਖਾਣੀਆਂ? ਕੁਲਫੀਆਂ ਦੇਖੋ ਕਿੱਥੇ ਆ, ਕੁਲਫੀਆਂ ਲੈ ਲੈਨੇ ਆ।
ਆ ਜਿੰਨ ਹੋਇਆ, ਜਿੰਨ ਜਿੰਨ ਉਹ ਚਿਰਾਗ ਚ ਨਿਕਲਦਾ ਹੁੰਦਾ ਜਿਹੜਾ ਅਲਾਦੀਨ ਦਾ ਚਿਰਾਗ।
ਇੱਥੋਂ ਮਿਲ ਜੂ ਕੁਲਫੀ। ਆਹ ਪਤਾ ਨਹੀਂ ਕੀ ਜੁਗਾੜ ਬਾਬੇ, ਚੈੱਕ ਕਰੋ। ਹੈ ਅਲਾਦੀਨ ਦਾ ਚਿਰਾਗ ਆ ਜੇ ਲੈ ਬਾਬੇ, ਉਹ ਜਿੰਨ ਜਿੰਨ ਲੈ ਲਈਏ ਕਿ ਆਪਾਂ ਇੱਕ? ਆ ਦੇਖੋ ਨਿੱਕੇ ਨਿੱਕੇ ਜਵਾਕ ਬੈਠੇ ਹੈਗੇ, ਕਹਿੰਦੇ ਝੂਲਿਆਂ 'ਚ ਮੇਰੇ ਵੀਰੋ। ਪੂਰਾ ਸਵਾਦ ਆ ਰਿਹਾ ਜੀ, ਲੱਗਿਆ ਪਿਆ ਵਧੀਆ ਐਨ ਜਮਾ ਤੇਰਾ ਗੱਲਬਾਤ ਆ। ਸਾਡਾ ਲੱਖੂ ਤੁਰਿਆ ਜਾਂਦਾ ਅੱਗੇ ਅੱਗੇ, ਪਿੱਛੇ ਪਿੱਛੇ ਅਸੀਂ ਆ। ਲਓ ਵੀ ਚੋਬਰੋ, ਕਹਿੰਦੇ ਕੁਲਫੀਆਂ ਲੈ ਲਈਏ ਹੁਣ। ਕਿੱਥੇ ਕੁਲਫੀਆਂ ਓਏ? ਹੈਂ, ਅੱਗੇ ਹੋਣਗੇ।
ਅੱਗੇ ਹੋਣਗੀਆਂ।
ਪੂਰੀ ਘੈਂਟ ਗੱਲਬਾਤ ਹੈ, ਮੈਂ ਕਹਿੰਦਾ ਸਵਾਦ ਆ ਰਿਹਾ ਪੂਰਾ। ਇੱਧਰ ਅੰਦਰ ਵੀ ਆ ਓਏ। ਕਹਿੰਦੇ ਕਾਰਾਂ ਕੂਰਾਂ ਪੂਰੀਆਂ ਭੱਜੀਆਂ ਫਿਰਦੀਆਂ। ਇੱਧਰ ਖਤਮ ਆ ਕਿ ਬਸ?
ਹਾਂ, ਉਹ ਬਹੁਤ ਲੰਮਾ ਚੌੜਾ ਅੱਗੇ ਤਾਂ ਐਂਡ ਤੇ ਅੱਗੇ ਲਵਰ ਬਾਹਰ ਕਰ
ਹੈ ਬਾਬਾ ਅੱਗੇ ਅੱਗੇ ਚਲੋ ਫਿਰ ਅੱਗੇ ਵੀ ਚੱਲਦੇ ਆਂ। ਅੱਛਾ, ਅੱਗੇ ਕਹਿੰਦੇ ਪਾਰਕ ਵੀ ਇੱਕ, ਜਿਹੜਾ ਜਿਹੜਾ ਕੀ ਨਾਮ ਉਹਦਾ ਲਵਰ ਪਾਰਕ। ਮੇਰੇ ਵੀਰੋ, ਲਵਰ ਪਾਰਕ ਚ ਤੁਹਾਨੂੰ ਲੈ ਕੇ ਚੱਲਦੇ ਆ, ਦੇਖਦੇ ਆ ਉੱਥੇ ਕਿੰਨੇ ਆਸ਼ਕ ਟੱਕਰਦੇ ਆ।
ਆਸ਼ਕਾਂ ਦਾ ਪਾਰਕ ਆ ਉਹ।
ਆਸ਼ਕੀ ਉਸ਼ਕੀ ਫੁੱਲ ਕਰਦੇ ਆ ਬੰਦੇ।
ਬੰਦੇ ਨਹੀਂ ਆਪ ਕਰਦੇ, ਮੈਂ ਸਿਆਣਾ ਹੈ ਨਾ ਜੋ
ਅੱਛਾ,
ਮੈਂ ਵੀ ਭਾਜੀ, ਮੈਂ ਵੀ
ਮੇਰਾ ਨਾ ਪਤਾ, ਮੈਨੂੰ ਨਾ ਬਦਨਾਮ ਕਰੋ ਯਾਰ।
ਆਸ਼ਕੀ ਉਸ਼ਕੀ ਫੁੱਲ ਚੱਲਦੀ ਹੈ ਇੱਥੇ ਕਹਿੰਦੇ। ਤੇ ਇਹ ਹਾਂ, ਲੱਖੂ ਦਾ ਤੁਹਾਨੂੰ
ਵਿਆਹੇ ਹੋਏ ਆ ਭਾਜੀ।
ਆਈ ਮੈਂ
ਬਾਕੀ ਪਿਛਲੇ ਬਲੌਗ 'ਚ ਦੱਸਿਆ ਸੀਗਾ ਵੀ ਲੱਖੂ ਦਾ ਵਿਆਹ ਹੋ ਚੁੱਕਿਆ। ਲੱਖੂ ਲੱਖੂ ਇਹੋ ਜਿਹੇ ਕੰਮ ਕਰਦਾ ਹੁਣ ਚੰਗਾ ਵੀ ਨਹੀਂ ਲੱਗਦਾ।
ਵਿਆਹ ਹੋ ਗਿਆ ਤੇਰਾ ਓਏ? ਹੈਂ,
ਰਿਸ਼ਤਾ ਹੋਇਆ
ਲੱਖੂ ਦਾ ਰਿਸ਼ਤਾ ਹੋ ਗਿਆ
ਕਦੋਂ?
ਅੱਜ ਪਾ ਅੱਜ
ਅੱਜ, ਸ਼ਗਨ ਸ਼ੁਗਨ ਪੈ ਗਿਆ ਲੱਖੂ ਦਾ।
ਅੱਛਾ, ਪਾਰਟੀ ਦੇ ਫਿਰ ਤਾਂ ਪਤੰਦਰ ਲੈ
ਹੋਰ
ਆਲਾ ਰੇਂਜ ਰੋਵਰ, ਰੇਂਜ ਰੋਵਰ ਦੇ ਦੇ,
ਨਾਲ ਫਿਰਦਾ, ਨਾਲ ਫਿਰਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਪਾਰਟੀ ਦੇ
ਹਾਂ ਵੀ ਲੱਖੂ, ਪਾਰਟੀ ਬਣਦੀ ਹੈ ਯਾਰ, ਪਾਰਟੀ।
ਰੇਂਜ ਰੋਵਰ ਪਾਰਟੀ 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 ਦੇ ਦਾਂਗੇ, ਦੇ ਦਾਂਗੇ।
ਹੂੰ
ਪਾਰਟੀ ਆ ਜੂਸ ਜਿਹਾ ਪਿਆ ਦੇ ਇੱਕ ਇੱਕ
ਦੱਸੋ ਕੀ ਖਾਣਾ ਪੀਣਾ?
ਆ ਜੂਸ ਹੀ ਪਿਆ ਦੇ।
ਹਾਂ ਕੀ ਡਿਸਕਾਊਂਟ
ਈਰੇਕ ਹਿੰਗ ਹਾਰੂ, ਹਾਂ ਪੰਜ ਸੌ ਦਾ
ਡੇਢ ਸੌ। ਹਾਂ
ਈਰੇਕ ਲਓ ਵੀ, ਆਹ ਪਤਾ ਨਹੀਂ ਕੀ ਟੰਗ ਰੱਖਿਆ ਯਾਰ। ਬਾਬਿਓ, ਕੌਫੀ ਲੈ ਲਈ ਹੈ ਚੋਬਰਾਂ ਨੇ ਕਹਿੰਦੇ। ਹਾਂ ਵੀ ਚੋਬਰੋ, ਚੈੱਕ ਕਰੋ ਮਾੜੀ ਮੋਟੀ। ਨੇ ਲੈ ਲਏ ਇੱਕ ਇੱਕ ਕੱਪ। ਓਹੋ, ਕਹਿੰਦੇ ਮੁੰਡੇ ਨੇ ਬਲੇਟ ਮਾਰ ਰੱਖੇ ਆ।
ਉਹ ਨਹੀਂ ਨਹੀਂ, ਬਲੇਡ ਨਹੀਂ, ਸੱਟ ਵੱਜ ਗਈ ਸੀ ਸਾਲੇ ਬਲੇਡ ਨੂੰ ਮੈਂ ਕਹਾ।
ਕਹਿੰਦੇ ਆਸ਼ਕੀ ਕਰਦਾ ਚੋਬਰ ਤਗੜੀ।
ਹੂੰ, ਬਲੇਡ ਨਹੀਂ ਵੱਜੇ ਬਾਬੇ, ਸੱਟ ਲੱਗ ਗਈ।
ਇੱਕ ਆਸ਼ਕ ਇੱਕ ਇੱਕ ਆਸ਼ਕ ਆ ਰਿਹਾ ਸਾਡਾ।
बात तो सही है। <laughs> दौड़ना तो पड़ता है।
ਇਹਦਾ ਇਹਦਾ ਤਾਂ ਹੁਣ ਵਿਆਹ ਹੋ ਗਿਆ, ਇਹ ਹੁਣ ਇਹਨੂੰ ਹੁਣ ਸੁਧਰਨਾ ਪਊਗਾ ਥੋੜਾ ਜਿਹਾ,
ਦੁੱਧ ਪਿਓ।
ਅਸੀਂ ਹੁਣ ਮੰਗੇ ਗਏ ਭਾਈ।
ਕਿਉਂਕਿ ਵਿਆਹ ਵੀ ਕਰਾ ਲਿਆ। ਤੇ ਇੱਧਰ ਕਹਿੰਦੇ ਆਹ ਚਰਚ ਆ ਗਈ ਤੇ ਇੱਧਰ ਫੋਟੋਆਂ ਫਾਟੋਆਂ ਖਿੱਚੀ ਜਾਂਦੀਆਂ ਕੁੜੀਆਂ। ਲਓ ਜੀ, ਕਹਿੰਦੇ ਕੁੱਤੇ ਲੜਾ ਰਹੇ ਆ।
ਲੜਦੇ ਆਪਸ ਵਿੱਚ।
ਹੈ ਹੈ
ਓ
ਇਸ਼ਕਾ ਦਾਦੀ ਜਾਨ।
Պրագուլկի եք, եկեղեցի եք մտնում։
ਹਾਂ
ਹਾਂ ਹਾਂ
ਹਾਂ, ਲਾਵੇ
Լավ եղեք, Զատիկներ շնորհավոր։
ਹਾਂ ਹਾਂ।
ਲਾਵੇ।
Լավ տղեկ եք, լավ։
ਇਹ ਸਾਡੀ ਸੀਗੀ ਦਾਦੀ ਬਈ,
ਤਾਂ ਸਾਡੇ ਕਮਰੇ ਦੇ ਨਾਲ ਕਮਰਾ ਇਹਦਾ।
ਇਹ ਸਾਡੀ, ਹਾਂ, ਇਹ ਸਾਨੂੰ ਚੰਗੀ ਤਰ੍ਹਾਂ ਜਾਣਦੀ ਆ, ਬਹੁਤ ਵਧੀਆ। ਬਾਬਿਓ, ਕਹਿੰਦੇ ਇੱਥੇ ਜਵਾਕ ਕਰ ਰਿਹਾ ਸਕੇਟਿੰਗ, ਚੈੱਕ ਕਰੋ ਤੁਸੀਂ, ਪੂਰੀ ਘੈਂਟ ਗੱਲਬਾਤ ਆ। ਦੇਖੋ ਤੁਸੀਂ, ਆਨੰਦ ਆ ਰਿਹਾ ਪੂਰਾ। ਆਹ ਦੇਖੋ ਨਿੱਕੀ ਜਿਹੀ ਕੁੜੀ ਕੀ ਲਈ ਫਿਰਦੀ ਆ ਰੇੜੀ ਜੀ। ਪੂਰੀ ਘੈਂਟ ਗੱਲਬਾਤ ਆ, ਮੈਂ ਕਹਿੰਦਾ ਸਵਾਦ ਆ ਰਿਹਾ ਪੂਰਾ, ਮਾਹੌਲ ਪੂਰਾ ਬਣਿਆ ਪਿਆ। ਆਹ ਬੁਰਜ ਖਲੀਫਾ ਦਿਖਦੀ ਤੁਹਾਨੂੰ? ਆ ਵੀ ਚੈੱਕ ਕਰ ਲਿਓ ਮਾੜੀ ਜਿਹੀ। ਇੱਕ ਥੋੜਾ ਫੋਨ ਯਾਰ, ਮੇਰਾ ਫੋਨ ਖਰਾਬ ਹੋ ਗਿਆ, ਫੋਨ 'ਚ ਥੋੜਾ ਬਲੌਗ ਨਹੀਂ ਸਹੀ ਬਣ ਰਿਹਾ। ਦੂਜਾ iphone ਘਰੇ ਸੀਗਾ ਤੇ ਉਹ ਮੈਂ ਲੈ ਕੇ ਨਹੀਂ ਆਇਆ। ਉਹ ਦੇਖੀ ਯਾਰ, ਹੌਲੀ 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 ਹੌਲੀ। ਹੈਂ, ਆ ਚੋਬਰ ਇੱਥੇ ਖੜੇ ਠਰਕੀ ਆਸ਼ਕੀਆਂ ਕਰੀ ਜਾਂਦੇ ਖੜੇ ਦੋਨੇ।
बात तो सही है। <laughs> दौड़ना तो पड़ता है।
ਸਕੇਟਿੰਗ ਚੈੱਕ ਕਰੋ ਬਾਬਿਓ, ਛਾਲ ਦੇਖਿਓ ਮਰਾਉਂਦਾ ਹੁਣ ਇਹ। ਹੈਂ, ਛਾਲ ਚੈੱਕ ਕਰਿਓ ਤੁਸੀਂ ਸਕੇਟਿੰਗ ਦੀ, ਇਹ ਚੈੱਕ ਕਰੋ ਬਾਬਿਓ। ਵਾਹ, ਕਿਆ ਬਾਤ ਹੈ ਯਾਰ, ਕਿਆ ਟੈਲੈਂਟ ਹੈ ਮੁੰਡੇ 'ਚ। ਕਹਿੰਦੇ ਸਿਰਾ ਲਾ ਰੱਖਿਆ, ਪੂਰੇ ਘੈਂਟ ਨਜ਼ਾਰਾ ਆ ਰਿਹਾ। ਸਾਰੇ ਦੇਖੋ ਤੁਸੀਂ, ਸਾਰੇ ਖੇਡਦੇ ਫਿਰਦੇ ਇੱਥੇ ਵਧੀਆ ਨਜ਼ਾਰੇ ਨਾਲ। ਆਪਣੇ
ਆਪਣੇ ਵਾਲੇ ਤਾਂ ਹੁਣ ਪੱਠਿਆਂ ਦੇ ਵਾਲੇ ਹੋਏ ਪਏ ਹੋਣੇ ਆ, ਪੰਡਾਂ ਥੱਲੇ ਹੋਣਗੇ ਆਪਣੇ ਵਾਲੇ।
ਆਪਣੇ ਵਾਲੇ ਕਦੇ ਕੋਈ ਕੀ ਕਰਦਾ, ਕੋਈ ਕੀ। ਇੱਥੇ ਦੇਖੋ ਤੁਸੀਂ ਕਿੰਨਾ ਘੈਂਟ ਮਾਹੌਲ ਆ, ਸਵਾਦ ਆ ਰਿਹਾ ਪੂਰਾ।
ਹਾਂ ਓਏ,
ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਆਪਦੇ ਹੀ ਨਜ਼ਾਰੇ 'ਚ ਫਿਰਦੇ ਆ ਤੇਰੇ ਯਾਰ।
ਆਏ ਨਾ
ਬਾਕੀ ਆਹ ਬੰਦਾ ਸਿਰਾ ਲਾਈ ਫਿਰਦਾ ਗਾ। ਚੈੱਕ ਕਰੋ ਤੁਸੀਂ, ਛਾਲ ਦੇਖੋ ਮਰਾਉਂਦਾ ਇਹ। ਚਾਰ ਲੈ ਭਾਈ, ਦੋ ਤਿੰਨ ਵਾਰੀ ਡਿੱਗਿਆ ਵੀ ਹੈ ਵਿਚਾਰਾ, ਪਰ ਉੱਦਾਂ ਸਕੇਟਿੰਗ ਬਹੁਤ ਘੈਂਟ ਕਰ ਰਿਹਾ।
ਇੱਕ ਬਲੂ ਫਿਰਦਾ
ਚੈੱਕ ਕਰੋ,
ਹੋਰ ਆ ਗਿਆ।
ਪੂਰਾ ਘੈਂਟ ਸਵਾਦ ਆ ਰਿਹਾ ਬਾਬਿਓ। ਲਓ ਜੀ ਬਾਬਿਓ, ਕਹਿੰਦੇ ਬੈਟਰੀ ਬੂਟਰੀ ਕਰਾ ਲਈ ਹੈ ਚੋਬਰਾਂ ਨੇ ਚੇਂਜ। ਆ ਆ ਗਈ ਆਪਣੀ ਪੁਰਾਣੀ ਬੈਟਰੀ ਤੇ ਕਿੰਨੇ ਦੀ ਪਈ ਸੀ ਲੱਖੂ ਇਹ? ਬਾਰਾਂ ਹਜ਼ਾਰ ਦੀ?
ਬਾਰਾਂ ਹਜ਼ਾਰ।
ਬਾਰਾਂ ਹਜ਼ਾਰ ਦੀ ਬੈਟਰੀ ਪਈ ਆ। ਬੈਟਰੀ ਕਰਕੇ ਬਹੁਤ ਦਿੱਕਤ ਆ ਰਹੀ ਸੀ, ਫੋਨ ਸੁੱਚ ਆਫ ਹੋ ਜਾਂਦਾ ਸੀਗਾ ਚੱਲਦਾ ਚੱਲਦਾ। ਹੁਣ ਵਧੀਆ ਠੀਕ ਹੈ, ਬਾਕੀ ਕੰਮ ਤਾਂ ਸਹੀ ਕਰ ਰਹੀ ਹੈ। ਬਾਕੀ ਦੇਖਦੇ ਹਾਂ ਥੋੜਾ ਟਾਈਮ ਚਲਾ ਕੇ ਇਹਨੂੰ ਕਿੱਦਾਂ ਕਿਵੇਂ ਚੱਲਦੀ ਹੈ ਕਿਵੇਂ ਨਹੀਂ। ਜੇ ਨਾ ਸੈੱਟ ਬੈਠੀ ਤਾਂ ਫਿਰ ਉਹਨੂੰ ਦੁਬਾਰੇ ਦਿਖਾਵਾਂਗੇ, ਉਹਦੇ ਨਾਲ ਗੱਲਬਾਤ ਕਰਾਂਗੇ ਵੀ ਆਹ ਤੁਹਾਡੀ ਬੈਟਰੀ ਸੈੱਟ ਨਹੀਂ ਚੱਲ ਰਹੀ।
ਸੈੱਟ ਆ ਬਾਕੀ।
ਹੂੰ
ਸੈੱਟ ਆ ਬੈਟਰੀ, ਕੋਈ ਚੱਕਰ ਨਹੀਂ।
ਹਾਂ, ਕੇਰਾਂ ਫੋਨ ਵਧੀਆ ਚੱਲ ਰਿਹਾ ਹੁਣ, ਹੈਲਥ ਹੁਲਥ ਹਾਂ ਹੈਲਥ ਹੁਲਥ ਵਧੀਆ ਆ ਗਈ।
ਹੈਲਥ ਹੈਲਥ ਪੂਰੀ ਆ ਨਾਲੇ, ਹੈਲਥ ਵੀ ਪੂਰੀ ਆ। ਹੂੰ
ਆ ਆਪਣੀ ਪੁਰਾਣੀ ਬੈਟਰੀ ਉਹਨੇ ਦੇ ਦਿੱਤੀ ਸੀ ਪੁੱਠੀ ਨਾਲ ਹੀ, ਕਹਿੰਦੀ ਵੀ ਆਹ ਤੁਹਾਡੀ ਪੁਰਾਣੀ ਬੈਟਰੀ ਆ।
ਹੂੰ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰੇ। ਘਰੇ ਚੱਲ ਕੇ ਰੋਟੀ ਰਾਟੀ ਖਾਂਦੇ ਹਾਂ, ਥੋੜ੍ਹੀ ਭੁੱਖ ਲੱਗ ਗਈ ਸੀਗੀ, ਬਣਾਵਾਂਗੇ। ਮਾਹੌਲ ਚੈੱਕ ਕਰੋ, ਮਾਹੌਲ ਪੂਰਾ ਬੇਬੀ, ਮੈਂ ਕਹਿੰਦਾ ਸਵਾਦ ਆ ਰਿਹਾ ਬਾਬੇ, ਨਜ਼ਾਰਾ ਪੂਰਾ, ਪੂਰੀ ਘੈਂਟ ਗੱਲਬਾਤ ਹੈ। ਵਿਊ ਚੈੱਕ ਕਰੋ ਅਰਮੀਨੀਆ ਦਾ, ਪੂਰਾ ਘੈਂਟ ਆ ਰਿਹਾ। ਲਓ ਜੀ ਬਾਬੇ, ਫੋਨ ਫੋਨ ਹੋ ਗਿਆ ਆਪਣਾ ਰੈਡੀ। ਅੱਜ ਦੀ ਵੀਡੀਓ 'ਚ ਇੰਨਾ ਕੁ ਸੀ। ਚੰਗਾ ਜੀ ਬਾਬੇ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ।
Audio Jungle. Audio Jungle.